ਦੂਜੇ ਜੇਠੇ ਵੀਰਵਾਰ ਨੂੰ ਅਸੀਂ ਮੇ- ਅ, ਮੇਲਾ ਕਰਾਉਂਦੇ ਆ ਸਮੂਹ ਸ਼ਹਿਰ ਨਿਵਾਸੀ ਤੇ ਦੋਰਾਹਾ ਪਿੰਡ ਦੀ ਸੰਗਤ ਦੇ ਨਾਲ ਅ, ਸਹਿਯੋਗ ਨਾਲ। ਇਸ ਵਾਰ ਅਸੀਂ ਜੋ ਅੱਗੇ ਪਹਿਲਾਂ ਕੋਈ ਇੱਕ ਰਵਾਇਤੀ ਢਾ- ਢਾਡੀ ਤੇ ਗੀ- ਗੀਤ ਸੰਗੀਤ ਦੇ ਵਿੱਚ ਗਾਉਣ ਵਾਲੇ ਸਿੰਗਰ ਆਉਂਦੇ ਸੀ, ਅਸੀਂ ਇਹ- ਇਸ ਸਾਲ ਸਾਰੇ ਬੰਦ ਕਰ ਦਿੱਤੇ ਨੇ। ਇਸ ਸਾਲ ਅਸੀਂ ਸਿਰਫ ਕਵਾਲੀ ਤੇ ਇੱਕ ਧਾਰਮਿਕ ਸਿੰਗਰ ਰੱਖਿਆ ਹੈ। ਉਸ ਤੋਂ ਇਲਾਵਾ ਅਸੀਂ ਕੋਈ ਵੀ ਪ੍ਰੋਗਰਾਮ ਨਹੀਂ ਹੈ। ਇੱਕ ਇਹਦੇ ਨਾਲ ਅਸੀਂ ਆਪਣਾ ਖੂਨਦਾਨ ਕੈਂਪ ਚਲਾ ਰਹੇ ਹਾਂ।
ਇੱਕ ਬਾਬਾ ਜੀ ਨਿਸ਼ਾਨੀ ਜਿਹੜੀ ਪ੍ਰਗਟ ਹੋਈ ਆ ਨਹਿਰ ਦੇ ਵਿੱਚੋਂ ਜੀ, ਜਿਹੜਾ ਕਾਫੀ ਇਤਿਹਾਸ ਹੈ ਇਸ ਜਗ੍ਹਾ ਦਾ।
ਇਹਦਾ ਜੀ ਸਾਡੇ ਜਨਮ ਤੋਂ ਪਹਿਲਾਂ ਇਤਿਹਾਸ ਆ ਵੀ ਇੱਥੇ ਇੱਕ ਵਾਰੀ ਪੁ- ਅ, ਪੁਲ ਬਣਾਉਣ ਲੱਗੇ ਸੀ। ਇੱਥੋਂ ਕੋਈ ਇੱਟਾਂ ਚੱਕ ਕੇ, ਸਮਾਧ ਤੋਂ ਇੱਟਾਂ ਚੱਕ ਕੇ ਅੰਦਰ ਉਹਨੇ ਲਾ ਲਈਆਂ। ਉਹ ਜਦੋਂ ਲਾਈਆਂ ਤੇ ਉਹਦਾ ਪੁਲ ਉੱਥੇ ਡੁੱਬ ਗਿਆ, ਜੋ ਕਿ ਇਸ ਸਾਲ ਨਹਿਰ ਸੁੱਕੀ ਸੀ, ਉਹਦੇ ਵਿੱਚੋਂ ਇਹ ਚੀਜ਼ਾਂ ਨਿਕਲੀਆਂ ਆਈਆਂ ਨੇ। ਇਹ ਇਤਿਹਾਸ ਹੀ ਹੈ।
ਕਿਸ ਤਰ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਕਾਫੀ ਲੋਕ ਆਉਂਦੇ ਸ਼ਰਧਾ ਦੇ ਨਾਲ।
ਇੱਥੇ ਸਾਡੇ ਇਲਾਕੇ ਦੇ ਸਾ- ਸੰਗਤ ਆਉਂਦੀ ਆ, ਜਿੰਨੀਆਂ ਵੀ ਉਹਦੇ ਦਿਲ ਦੀਆਂ ਮਨੋਕਾਮਨਾ ਪੂਰੇ ਕਰ ਕਰ ਪੂਰੀਆਂ ਹੁੰਦੀਆਂ ਨੇ।
ਸਰ, ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ ਇਸ ਤੇ?
ਤੇ ਮੈਨੂੰ ਹੋ ਗਏ ਪੱਚੀ ਸਾਲ ਸੇਵਾ ਕਰਦੇ।
ਕਿਸ ਤਰ੍ਹਾਂ ਦਾ ਜਿਹੜਾ ਹੁਣ ਇੱਥੇ ਕੰਮ ਚੱਲ ਰਿਹਾ ਸੇਵਾ ਨੂੰ ਲੈ ਕੇ, ਜਿਹੜਾ ਡਿਵੈਲਪਮੈਂਟ ਦਾ ਜੀ ਇੱਥੇ ਇਸ ਜਗ੍ਹਾ ਦਾ?
ਨਹੀਂ, ਇੱਥੇ ਪਬਲਿਕ ਸਹਿਯੋਗ ਨਾਲ, ਪਿੰਡ ਆਲੇ ਦੁਆਲੇ ਪਿੰਡ ਨਿਵਾਸੀ, ਸ਼ਹਿਰਾਂ ਵਾਸੀ ਸਹਿਯੋਗ ਨਾਲ ਹੀ ਚੱਲਦਾ। ਇੱਥੇ ਬਿਨਾਂ ਪਾਰਟੀ ਬਾਜੀ ਤੋਂ ਉੱਠ ਕੇ ਸਾਰੇ ਸੇਵਾ ਕਰਦੇ ਨੇ ਤੇ ਕੋਈ ਪਾਰਟੀ ਬਾਜੀ ਨਹੀਂ, ਸਿਰਫ ਬਾਬਾ ਜੀ ਦੀ ਸੇਵਾ ਚੱਲਦੀ ਹੈ।
ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਜੀ ਛੇਵੇਂ ਪਾਤਸ਼ਾਹ ਦਾ, ਉਸ ਜਗ੍ਹਾ ਨਾਲ ਵੀ ਇਤਿਹਾਸ ਸੰਬੰਧ ਰੱਖਦਾ ਜੀ?
ਨਹੀਂ, ਉਹ ਸਭ ਅ, ਇੱਥੇ ਸ਼- ਅ, ਜਦੋਂ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਏ ਸੀਗੇ, ਅ, ਸੁਣਨਾ ਅਸੀਂ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ ਵੀ ਇੱਥੇ ਵੀ ਉਹਨਾਂ ਨੇ ਅ, ਆਪਣਾ ਬੇਰ ਸਾਹਿਬ ਦੇ ਥ- ਬਹਿ ਕੇ ਕੋਲ ਬੈਠ ਰੈਸਟ ਆਰਾਮ ਕੀਤਾ, ਉਹ ਕਿਸ ਕੀਤਾ ਸੀਗਾ ਉਹ ਹਿਸਾਬ ਦੇ।
ਸਾਰੇ ਧਰਮਾਂ ਦੇ ਲੋਕ ਆਉਂਦੇ ਜੀ ਸੇਵਾ ਕਰਨ?
ਇੱਥੇ ਸਾਰੇ ਧਰਮਾਂ ਦੇ, ਕੋਈ ਇੱਥੇ ਉਹ ਨਹੀਂਗਾ ਜੀ, ਸਭ ਉਹ- ਸਾਰੇ ਹਿੰਦੂ, ਸਿੱਖ, ਈਸਾਈ, ਸਾਰੇ ਧਰਮਾਂ ਸਿੱਖ ਆਉਂਦੇ ਨੇ ਜੀ। ਸਾਰੇ ਇੱਥੇ ਆ ਕੇ ਨਮਸਤੇ ਕਰਦੇ ਨੇ।
ਤੇ ਲੰਗਰ ਵੀ ਅਟੁੱਟ ਚੱਲਦੇ ਜੀ ਅੱਜ?
ਅੱਜ ਲੰਗਰ ਸਵੇਰੇ ਅੱਠ ਵਜੇ ਤੋਂ ਜੀ ਸ਼- ਰਾਤ ਦੇ ਬਾਰਾਂ ਵਜੇ ਤੱਕ ਲੰਗਰ ਟੁੱਟ ਕਰਤੇਗਾ।
ਤੇ ਵੀਰਵਾਰ ਵਾਲੇ ਦਿਨ ਵੀ ਸੰਗਤ ਆਉਂਦੀ ਜੀ?
ਵੀਰਵਾਰ ਦੇ ਵਾਲੇ ਦਿਨ ਪੂਰੀ ਅ, ਸੰਗਤ ਪਿੰਡ ਸ਼ਹਿਰ ਦੇ ਆਲੇ ਦੁਆਲੇ ਪਿੰਡ ਆਉਂਦੇ ਨੇ। ਹਰੇਕ ਵੀਰਵਾਰ ਪੂਰਾ ਰਸ਼ ਕਰਦਾ।
ਕੀ ਅਪੀਲ ਕਰਦੇ ਹੋ ਇਲਾਕੇ ਦੇ ਲੋਕਾਂ ਨੂੰ?
ਲੋਕਾਂ ਦੀ ਕਰਦੇ ਆ ਵੀ ਇੱਥੇ ਆ ਕੇ ਸ਼ਾਂਤੀ ਨਾਲ ਮੱਥਾ ਟੇਕੋ, ਵਧੀਆ ਵਧੀਆ ਮੰਗਤ ਲੰਗਰ ਛਕੋ ਤੇ ਆਪਣੀਆਂ ਮਨੋ ਮੱਥਾ ਟੇਕ ਕੇ ਆਪਣੇ ਸੁੱਖਾਂ ਲਾਹ ਕੇ ਪੂਰੇ ਘਰ ਨੂੰ ਪੂਰਨ ਜਾਓ, ਹੁੱਲੜਬਾਜ਼ੀ ਤੋਂ ਬਚੀਏ।
ਤੁਹਾਡਾ ਕੋਈ ਆਪਣਾ ਵੀ ਜੀ ਇੱਥੇ ਤਜਰਬਾ ਹੈਗਾ ਕਿ ਕੋਈ ਸੁੱਖ ਸੁੱਖੀ ਹੋਵੇ ਤੇ ਪੂਰੀ?
ਹੁਣ ਤੱਕ ਬਾਬੇ ਦੀ ਮਿਹਰ ਨਾਲ ਆਈ, ਸੁੱਖਾਂ ਪੂਰੀਆਂ ਹੁੰਦੀਆਂ ਨੇ ਤਾਂ ਹੀ ਇੱਥੇ ਸਾਰੇ ਜੁੜੇ ਹੋਏ ਨੇ। ਅੱਜ ਬਾਬਾ ਬੇਰੀ ਸਾਹਿਬ ਦੇ ਸਾਲਾਨਾ ਭੰਡਾਰੇ ਦੇ, ਅ, ਦੇ ਉੱਤੇ ਇਹ ਆਪਣਾ ਸਮਰਾਲੇ ਤੋਂ ਜੋ ਸੇਵਾਵਾਂ ਵਾਲੇ ਨੇ, ਉਹ ਹਰੇਕ ਸਾਲ ਸਾਡੇ ਇੱਥੇ ਬਲੱਡ ਕੈਂਪ ਲਾਉਂਦੇ ਨੇ। ਸੰਗਤਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਵੀ ਖੂਨ ਦਾਨ ਉੱਤਮ ਦਾਨ ਆ, ਵੱਧ ਤੋਂ ਵੱਧ ਖੂਨਦਾਨ ਅ, ਕਰੋ ਤੇ ਲੋੜਵੰਦਾਂ ਦੀ ਮਦਦ ਹੋ ਸਕੇ।
ਕੀ ਨਾਮ ਹੈ?
ਅ, ਸਤਿੰਦਰ ਸਿੰਘ ਸਾਡਾ।
ਜਿਹੜਾ ਕੈਂਪ ਲਾਇਆ ਗਿਆ ਜੀ ਬਾਬਾ ਜੀ ਦੀ ਜਗ੍ਹਾ ਤੇ?
ਹਾਂਜੀ, ਇਹ ਸਾਡਾ ਹਰ ਇੱਕ ਸਾਲ ਲਗਾਇਆ ਜਾਂਦਾ ਜੀ, ਜਿਹਦੇ 'ਚ ਸਾਡੇ ਰੂਬਲਵੀਰ ਸਰਪੰਚ ਸਾਹਿਬ ਤੇ ਪੂਰਾ ਦੋਰਾਹਾ ਦੇ ਨਗਰ ਨਿਵਾਸੀ ਤੇ ਇੱਥੋਂ ਦੀ ਕਮੇਟੀ ਤੇ ਗਊਸ਼ਾਲਾ ਦਾ ਵੀ ਸਹਿਯੋਗ ਰਹਿੰਦਾ ਤੇ ਹਰ ਇੱਕ ਸਾਲ ਲਗਾਇਆ ਜਾਂਦਾ, ਜਿਸ 'ਚ ਸਾਡੇ ਕਲੱਬ ਵੱਲੋਂ ਇੱਥੇ ਸੇਵਾ ਦਾ ਸਾਨੂੰ ਮੌਕਾ ਮਿਲਦਾ ਤੇ ਅਸੀਂ ਤਨਦੇਹੀ ਨਾਲ ਨਿਭਾਉਂਦੇ ਹਾਂ। ਕਿਸੇ ਲੋੜਵੰਦ ਨੂੰ ਦੋਰਾਹੇ ਲੋੜ ਆ ਜੀ, ਮੁਹੱਈਆ ਵੀ ਕਰਾਉਂਦੇ ਹਾਂ।
ਸੇਵਾ ਹੀ ਆ ਜੀ।
ਕਰ ਚੁੱਕਾ ਪਹਿਲਾਂ ਵੀ?
ਮੈਂ ਅਠਾਈ ਕੁ ਵਾਰੀ ਕਰ ਚੁੱਕਾ ਜੀ।
ਤੇ ਕੀ ਮੈਸੇਜ ਕੀ ਆ ਯੂਥ ਨੂੰ?
ਮੈਸੇਜ ਜੀ, ਆਪਣੇ ਵਾਸਤੇ ਬਹੁਤ ਵਧੀਆ ਚੀਜ਼ ਆ। ਕਿਸੇ ਦੇ ਬਲੱਡ ਦੇ ਵਿੱਚ ਇਨਫੈਕਸ਼ਨ ਹੋਵੇ, ਕੁਛ ਹੋਵੇ, ਉਹ ਨਿਕਲ ਜਾਣੀ ਆ। ਪੁਰਾਣਾ ਖੂਨ ਨਿਕਲ ਜਾਣਾ, ਨਵਾਂ ਬਣਨਾ, ਉਹ 'ਚ ਨਵੀਂ ਪਾਵਰ ਹੋਣੀ ਜੀ, ਨਵੇਂ ਸੈੱਲ ਬਣਨੇ ਆ, ਸਰੀਰ ਤੰਦਰੁਸਤ ਰਹਿੰਦਾ ਹੈ ਇਹਨਾਂ ਨਾਲ ਜੀ, ਨਾਲੇ ਕਿਸੇ ਦੀ ਜਾਨ ਬਚਦੀ ਜੀ। ਸੇਵਾ ਦੀ ਸੇਵਾ ਹੈ ਤੇ ਆਪਣਾ ਫਾਇਦਾ ਵੀ ਹੈ ਜੀ।
ਅੱਜ ਕਿੱਥੇ ਲੱਗਿਆ ਕੈਂਪ?
ਅੱਜ ਹੀ ਦੋਰਾਹੇ ਜੀ, ਬਾਬਾ ਜੀ ਦੀ ਦਰਗਾਹ ਤੇ।